ਹਾਂਜੀ।
ਇਹ ਇਹ ਕਿਹੜੇ ਸੀਮਨ ਦੀ ਆ?
ਇਹ ਵੀਰੇ ਪਹਿਲਾਂ ਵੀ ਬਜਰੰਗੀ ਦੀ ਹੈ ਜੀ।
ਇਹ ਹੁਣੇ ਸੂਈ ਵੀ ਆ?
ਇਹ ਸੂਈ ਹੋਈ ਹੈ। ਹਾਂਜੀ।
ਦੁੱਧ ਕਿੰਨਾ ਕੱਢਿਆ ਨੇ ਪਹਿਲੇ ਸੂਏ?
ਇਹਨੇ ਬਾਰਾਂ ਲੀਟਰ ਦੀ।
ਤੇ ਇਹਦੇ ਮਗਰ ਬੱਚਾ ਹੁਣ ਕੱਟੀ ਆ?
ਕੱਟੀ ਆ। ਹਾਂਜੀ।
ਉਹ ਕਿਹੜੇ ਸੀਮਨ ਦੀ ਆ?
ਉਹ ਕੋਹੀਨੂਰ ਦੀ।
ਕੋਹੀਨੂਰ ਦੀ ਹੈਗੀ।
ਹਾਂਜੀ।
ਤੇ ਜਿਹੜੀ ਮੈਂ ਆਹ ਕੱਟੀ ਹੈਗੀ, ਇਹ ਪਤਾ ਕਿਹੜੇ ਸੀਮਨ ਦੀ ਆ?
ਇਹ ਵੀ ਕੋਹੀਨੂਰ ਦੀ ਹੈ ਜੀ।
ਅੱਛਾ, ਇਹ ਇਹ ਵੀ ਕੋਹੀਨੂਰ ਦੀ, ਉਹ ਬਜਰੰਗੀ ਦੀ ਹੈਗੀ।
ਹਾਂ ਹਾਂਜੀ।
ਤੇ ਆਹ
ਇਹ ਵਧੀਆ ਮੋਦੀ ਦੀ ਹੈ ਜੀ।
ਇਹ ਮੋਦੀ, ਇਹਨੇ ਦੁੱਧ ਕਿੰਨਾ ਕੱਢਿਆ ਪਹਿਲੇ ਸੂਏ?
ਇਹਨੇ ਦਸ ਲੀਟਰ ਕੱਢੇ ਜੀ।
ਇਹਨੇ ਦਸ ਕਿਲੋ ਕੱਢਿਆ।
ਹਾਂਜੀ।
ਵੀਰੇ, ਇਹ ਪਿਛਲੇ ਸਾਲ ਤੁਸੀਂ ਤਾਂ ਚੋਈ ਆ ਨਾ, ਇਹ ਕੋਈ ਥਣ ਥੂਣ ਘੱਟ ਵੱਧ ਨਹੀਂ ਹੈਗਾ?
ਨਾ ਨਾ ਵੀਰੇ, ਜੇ ਮੈਂ ਇੱਕ ਧਾਰਾ ਮਾਰ ਕੇ ਦੇਖ ਲੈਣਾ ਸਮਾਂ ਸਹੀ ਆ।
ਅੱਛਾ, ਪੂਰੀ ਸੋਹਣੀ ਐ ਗੱਲ ਬਤਾ।
ਹਾਂਜੀ।
ਠੀਕ ਆ, ਲੈ ਚੱਲ, ਲੈ ਚੱਲ ਵੀਰੇ, ਲੈ ਚੱਲ ਲੰਬੀ, ਲੈ ਲੰਬੀ ਖੜਾ ਗੇੜਾ, ਕੋਈ ਚੱਕਰ ਨਹੀਂ, ਲੈ ਚੱਲ ਲੰਬੀ।
ਤਸੱਲੀ ਵਾਲੀ ਮੱਝ ਆ ਬਾਈ।
ਉਹ ਕਈ ਵਾਰ ਸੇ ਭਰਾ ਨੇ ਦੂਰ ਦਰਾਡੇ ਤੋਂ ਆਉਣਾ ਹੁੰਦਾ ਨਾ, ਫਿਰ ਕੋਈ ਦਿੱਕਤ ਨਹੀਂ ਆਉਂਦੀ। ਵਜਨ ਵੀ ਚੰਗਾ ਮੱਝ ਦਾ। ਤੇ ਮੋੜ ਲਿਆ ਬਸ ਵੀਰੇ, ਐਂ ਲੈ ਚੱਲ, ਕੋਈ ਗੱਲ ਨਹੀਂ। ਇੱਥੋਂ ਤੁਸੀਂ ਵੈਨੀ ਸਾਈਡ ਤੋਂ ਚੈੱਕ ਕਰ ਸਕਦੇ ਹੋਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਜਿਹੜੀ ਅੱਜ ਦੀ ਇੱਕ ਤੁਹਾਡੇ ਨਾਲ ਵੀਡੀਓ ਸਾਂਝੀ ਕਰਨੀ ਹੈ, ਘਰੇਲੂ ਮੱਝ ਹੈ, ਬਾਈ ਕੋਲ ਬਹੁਤ ਸੋਹਣੇ ਦੁੱਧ ਦੀ ਮਾਲਕਣ ਆ ਗਈ ਤੇ ਬਾਈ ਨਾਲ ਗੱਲਬਾਤ ਕਰਾਵਾਂਗੇ। ਸੋ ਉਸ ਤੋਂ ਪਹਿਲਾਂ ਬੇਨਤੀ ਹੁੰਦੀ ਵੀ ਕੋਈ ਪਸ਼ੂ ਖਰੀਦਣ ਤੋਂ ਪਹਿਲਾਂ ਸੋ ਤਸੱਲੀ ਕਰ ਲਿਆ ਕਰੋ, ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਵੀ ਕਰਾਂਗੇ, ਤੇ ਕਿਉਂਕਿ ਬਾਈ ਕੋਲੇ ਜਿਹੜੀ ਮੱਝ ਹੈ ਚੰਗੇ ਦੁੱਧ ਵਾਲੀ ਆ, ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਾਂਗੇ ਕੀ ਕੀ ਡਿਟੇਲ ਹੈ ਨਾ। ਵੀਰੇ ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਵੀਰੇ?
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ।
ਵੀਰੇ ਨਾਮ ਕੀ ਆਪਣਾ?
ਮੇਰਾ ਲਵਦੀਪ ਸਿੰਘ।
ਪਿੰਡ ਜੀ?
ਪਿੰਡ ਵੀਰੇ ਧੌਲਾ, ਫਤਿਹਪੁਰ ਤਪਾ।
ਧੌਲਾ ਆ ਗਿਆ ਤੇ ਤਹਿਸੀਲ ਇਹਨੂੰ ਤਪਾ ਲੱਗ ਗਈ, ਜ਼ਿਲ੍ਹਾ ਬਰਨਾਲਾ ਆ ਗਿਆ ਨਾ।
ਹਾਂਜੀ, ਜ਼ਿਲ੍ਹਾ ਬਰਨਾਲਾ। ਹਾਂਜੀ।
ਠੀਕ ਆ, ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਵੀਰੇ ਅਠਾਨਵੇਂ ਇੱਕ ਪੰਜਾਹ ਇਕਿਆਸੀ ਅੱਠ ਸੌ ਨੌ।
ਠੀਕ ਆ, ਤੇ ਮੱਝ ਆਪਣੀ ਘਰ ਦੇ ਕਿ ਵਪਾਰ ਦਾ ਕੰਮ?
ਘਰ ਦੀ ਵੀਰੇ।
ਮੱਝ ਘਰ ਦੀ ਆ।
ਹਾਂ, ਘਰ ਦੀਆਂ ਮੱਝਾਂ।
ਤੇ ਆਪਾਂ ਮੱਝ ਮੈਂ ਮੋਟੀ ਮੋਟੀ ਦਿਖਾ ਦਿੰਦੇ ਕਰੀ, ਤੇ ਇਹ ਤੋਂ ਪਹਿਲਾਂ ਸਟਾਰਟ ਕਰਨ ਤੋਂ ਪਹਿਲਾਂ ਆਪਾਂ ਮਾੜੇ ਮਾੜੇ ਪਸ਼ੂ ਦਿਖਾ ਦਈਏ ਘਰ ਦੇ ਕਰੀ।
ਹਾਂ, ਦਿਖਾ ਦਿਓ ਵੀਰੇ।
ਤੇ ਜੇ ਮੰਨ ਕੇ ਚਲੋ ਪਹਿਲੇ ਨੰਬਰ ਤੇ ਕੱਟੀ ਖੜੀ ਆ ਨਾ ਝੋਟੀ, ਇਹ ਇਹ ਕਿਹੜੇ ਸੀਮਨ ਦੀ ਆ?
ਹਾਂਜੀ। ਇਹ ਵੀਰੇ ਪਹਿਲਾਂ ਵੀ ਬਜਰੰਗੀ ਦੀ ਹੈ ਜੀ।
ਇਹ ਹੁਣੇ ਸੂਈ ਵੀ ਆ?
ਇਹ ਸੂਈ ਹੋਈ ਹੈ। ਹਾਂਜੀ।
ਦੁੱਧ ਕਿੰਨਾ ਕੱਢਿਆ ਨੇ ਪਹਿਲੇ ਸੂਏ?
ਇਹਨੇ ਬਾਰਾਂ ਲੀਟਰ ਦੀ।
ਤੇ ਇਹਦੇ ਮਗਰ ਬੱਚਾ ਹੁਣ ਕੱਟੀ ਆ?
ਕੱਟੀ ਆ। ਹਾਂਜੀ।
ਉਹ ਕਿਹੜੇ ਸੀਮਨ ਦੀ ਆ?
ਉਹ ਕੋਹੀਨੂਰ ਦੀ।
ਕੋਹੀਨੂਰ ਦੀ ਹੈਗੀ।
ਹਾਂਜੀ।
ਤੇ ਜਿਹੜੀ ਮੈਂ ਆਹ ਕੱਟੀ ਹੈਗੀ, ਇਹ ਪਤਾ ਕਿਹੜੇ ਸੀਮਨ ਦੀ ਆ?
ਇਹ ਵੀ ਕੋਹੀਨੂਰ ਦੀ ਹੈ ਜੀ।
ਅੱਛਾ, ਇਹ ਇਹ ਵੀ ਕੋਹੀਨੂਰ ਦੀ, ਉਹ ਬਜਰੰਗੀ ਦੀ ਹੈਗੀ।
ਹਾਂ ਹਾਂਜੀ।
ਤੇ ਆਹ
ਇਹ ਵਧੀਆ ਮੋਦੀ ਦੀ ਹੈ ਜੀ।
ਇਹ ਮੋਦੀ, ਇਹਨੇ ਦੁੱਧ ਕਿੰਨਾ ਕੱਢਿਆ ਪਹਿਲੇ ਸੂਏ?
ਇਹਨੇ ਦਸ ਲੀਟਰ ਕੱਢੇ ਜੀ।
ਇਹਨੇ ਦਸ ਕਿਲੋ ਕੱਢਿਆ।
ਹਾਂਜੀ।
ਠੀਕ ਹੈ, ਤੇ ਜਿਹੜੀ ਉਹ ਬਜਰੰਗੀ ਵਾਲੀ ਝੋਟੀ ਆਪਣੇ ਹਨਾ, ਉਹਦੇ ਮਗਰ ਕੱਟੀ ਆਹ ਛੋਟੀ ਹੈਗੀ ਜਿਹੜੀ, ਇਹ ਕਿਹੜੇ ਸੀਮਨ ਦੀ?
ਹਾਂਜੀ। ਹਾਂ, ਇਹ ਛੋਟੀ ਹੈ। ਹਾਂਜੀ।
ਕੋਹੀਨੂਰ ਦੀ।
ਇਹ ਕੋਹੀਨੂਰ ਦੀ। ਹਾਂਜੀ।
ਅੱਛਾ, ਤੇ ਜਿਹੜੀ ਆਹ ਮੱਝ ਵੇਚਣੀ ਆ, ਤੇ ਇਹਦੀ ਪਿਛਲੇ ਸਾਲ ਕੱਟੀ ਕਿਹੜੀ ਆ?
ਹਾਂਜੀ। ਇਹਦੀ ਉਹ ਆ ਵੱਡੀ ਕੱਟੀ ਇਹਦੀ ਹੈ ਜੀ।
ਇਹ ਕਿਹੜੇ ਸੀਮਨ ਦੀ ਆ?
ਇਹ ਵੀ ਕੋਹੀਨੂਰ ਦੀ ਹੈ ਜੀ।
ਇਹ ਵੀ ਕੋਹੀਨੂਰ ਦੀ ਆ।
ਹਾਂ।
ਤੇ ਹੁਣ ਕਿਹੜੇ ਤੋਂ ਗੱਭਣ ਹੈ?
ਹੁਣ ਵੀਰੇ ਹੁਣ ਵੀ ਕੋਹੀਨੂਰ ਤੇ ਟੀਕਾ ਆਪਾਂ ਇੱਕ ਡਾਕਟਰ ਦੀ ਭਰਾਉਣਾ ਸਾਰਿਆਂ ਦੇ।
ਅੱਛਾ, ਕੋਹਿ ਸਿਮ ਲక్ష్ਮੀ ਵਾਲਾ ਸੀਮਨ ਹੀ ਮਰ ਜ਼ਿਆਦਾ ਵਰਤਦਾ।
ਹਾਂਜੀ। ਹਾਂਜੀ ਸਰ। ਹਾਂਜੀ।
ਤੇ ਹੁਣ ਆਪਾਂ ਦਿਖਾ ਦਈਏ ਮੱਝ, ਤੇ ਕਿਹੜਾ ਸੂਆ ਸੂੰਦੀ ਆ?
ਮੱਝ ਨੇ ਵੀਰੇ ਤੀਜਾ ਸੂਆ ਸੂਣਾ ਜੀ।
ਤੇ ਇੱਥੋਂ ਬੈਕ ਸਾਈਡ ਤੋਂ ਦੁੱਧ ਕਿੰਨਾ ਪਾਇਆ ਪਿਛਲੇ ਸੂਆਂ ਚ ਨੇ?
ਪਹਿਲੇ ਸੂਏ ਵੀਰੇ ਪੰਦਰਾਂ ਸੋਲਾਂ ਲੀਟਰ ਦੁੱਧ ਵਧੀਆ ਕੱਢਿਆ ਜੀ ਇਹਨੇ।
ਪੰਦਰਾਂ ਸੋਲਾਂ ਕਿਲੋ ਦੁੱਧ ਪਿਛਲੇ ਸੂਆਂ ਚ ਪਾਇਆ ਵਾਗਾ।
ਹਾਂਜੀ।
ਤੀਜੇ ਸੂਏ ਸੂਣ ਵਾਲੀ ਤੇ ਕੁਛ ਕੁ ਦਿਨ ਇਹ ਕੱਚੀ ਪਈ ਹੈਗੀ। ਇੱਥੋਂ ਅਡਰ ਦੀ ਕੁਆਲਿਟੀ ਚੈੱਕ ਕਰ ਲਓ, ਤੇ ਚਾਰ ਥਣ ਲੱਗੇ ਹੋਏ ਨੇ ਮੱਝ ਨੂੰ, ਪੰਜ ਵੀ ਛੇ ਫੋੜ ਛਾਣੀ ਗੀ, ਸੋਹਣੇ ਅਡਰ ਦੀ ਮਾਲਕਣ ਆ ਗਈ। ਬਾਈ ਤੋਰ ਕੇ ਦਿਖਾਵੇ ਮੱਝ ਨੂੰ ਲੈ।
ਠੀਕ ਆ।
ਕੱਦ ਕਾਠ ਵਧੀਆ ਮੱਝ ਦਾ, ਤੇ ਸਿੰਗ ਸੂੰ ਦੀ ਕੁਆਲਿਟੀ ਤੁਹਾਡੇ ਸਾਹਮਣੇ ਨਜ਼ਰ ਆ ਰਹੀ, ਚੰਗੀ ਹੈ ਕੁੱਲ ਮਿਲਾ ਕੇ। ਬਾਕੀ ਦੇਖੋ ਜਿਹੜਾ ਭਰਾ ਲੈ ਕੇ ਜਾਊਗਾ ਸੋ ਉਹਦੀ ਸਮਝ ਹੈ, ਉਹ ਉਹਦਾ ਮਨ ਖੜਨਾ ਚਾਹੀਦਾ ਕਿਉਂਕਿ ਉਹਨੇ ਪੈਸੇ ਲਾਉਣੇ ਹੁੰਦੇ ਹੈਗੇ। ਇੱਧਰ ਤੋਰ ਲਈ ਵੀਰੇ।
ਵੀਰੇ, ਇਹ ਪਿਛਲੇ ਸਾਲ ਤੁਸੀਂ ਤਾਂ ਚੋਈ ਆ ਨਾ ਇਹ, ਕੋਈ ਥਣ ਥੂਣ ਘੱਟ ਵੱਧ ਨਹੀਂ ਹੈਗਾ?
ਨਾ ਨਾ ਵੀਰੇ, ਜੇ ਮੈਂ ਇੱਕ ਧਾਰਾ ਮਾਰ ਕੇ ਦੇਖ ਲੈਣਾ, ਸਮਾਂ ਸਹੀ ਆ।
ਅੱਛਾ, ਪੂਰੀ ਸੋਹਣੀ ਹੈ ਗੱਲਬਾਤ ਹੈ।
ਹਾਂਜੀ, ਤਸੱਲੀ ਵਾਲੀ ਮੱਝ ਆ ਬਾਈ।
ਠੀਕ ਆ, ਲੈ ਜਾ ਲੈ ਚੱਲ ਵੀਰੇ, ਲੈ ਚੱਲ ਲੰਬੀ, ਲੈ ਲੰਬੀ ਕਢਾ ਗੇੜਾ, ਕੋਈ ਚੱਕਰ ਨਹੀਂ, ਲੈ ਚੱਲ ਲੰਬੀ। ਉਹ ਕਈ ਵਾਰ ਸੇ ਭਰਾ ਨੇ ਦੂਰ ਦਰਾਡੇ ਤੋਂ ਆਉਣਾ ਹੁੰਦਾ ਨਾ, ਫਿਰ ਕੋਈ ਦਿੱਕਤ ਨਹੀਂ ਆਉਂਦੀ। ਵਜਨ ਵੀ ਚੰਗਾ ਮੱਝ ਦਾ। ਤੇ ਮੋੜ ਦਾ ਬਸ ਵੀਰੇ, ਐਂ ਲੈ ਚੱਲ, ਕੋਈ ਗੱਲ ਨਹੀਂ। ਇੱਥੋਂ ਤੁਸੀਂ ਵੈਣੀ ਸਾਈਡ ਤੋਂ ਚੈੱਕ ਕਰ ਸਕਦੇ ਹੋਗੇ। ਤੇ ਖਾਸੇ ਵੱਡੇ ਤੇ ਖਾਸੇ ਸੋਹਣੇ ਢਾਂਚੇ ਦੀ ਮਾਲਕਣ, ਜਿਵੇਂ ਆਪਾਂ ਕਹਿੰਦੇ ਹਰਿਆਣੇ ਦੀਆਂ ਮੱਝਾਂ ਹੁੰਦੀਆਂ, ਉਸ ਤਰ੍ਹਾਂ ਦੀ ਜਿਹੜੀ ਮੱਝ ਦੀ ਬਣਤਰ ਹੈਗੀ। ਸੋਹਣਾ ਗਾਂ ਵਾਲਾ ਜਿਹੜਾ ਹਵਾਨਾ ਲੱਗਿਆ ਹੋਇਆ ਹੈਗਾ। ਐਤਕੀ ਫਿਰ ਦੁੱਧ ਫਿਰ ਵੱਧ ਪਾਉਣ ਦੀ ਉਮੀਦ ਹੈ ਥੋੜਾ ਘਣਾ ਤਾਂ ਨਾ,
ਹਾਂ ਵੀਰੇ, ਸੇਵਾ ਦੇ ਹਿਸਾਬ ਨਾਲ ਬਾਕੀ ਆਪਦੀ। ਹਾਂਜੀ ਹਾਂਜੀ ਹਾਂਜੀ, ਆਰਾਮਦਾਰ ਨਾਲ।
ਸੋਲਾਂ ਕਿਲੋ ਤਾਂ ਪਾ ਦੂ ਨਾ। ਠੀਕ, ਮੰਨ ਕੇ ਚੱਲ ਜੇ ਮਤਲਬ ਹੁਣ ਤੁਹਾਡੇ ਕੋਲ ਸੂੰਦੀ ਹੈ ਮੱਝ ਇਹ, ਕਿਸੇ ਭਰਾ ਨੇ ਕਹਿਣਾ ਇਹ ਸਾਹਮਣੇ ਕੋਈ ਗੱਲ ਨਹੀਂ, ਤੇ ਵੀ ਮਤਲਬ ਜਾਂ ਸਾਨੂੰ ਸੋਲਾਂ ਕਿਲੋ ਤੋਲ ਕੇ ਜਦੋਂ ਤੋਲ ਦੋਗੇ, ਤੁਹਾਡਾ ਸਾਈ ਕਰ ਲੂਗਾ, ਚੱਕ ਵੀ ਪੰਜ ਹਜ਼ਾਰ ਵੱਧ ਲੈ ਲਾ, ਦੁੱਧ ਤੋਲ ਦੇ।
ਹਾਂਜੀ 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 ਤੋ ਹਾਂ, ਤੋਲ ਕੇ ਵੀਰੇ। ਹਾਂਜੀ ਹਾਂਜੀ, ਦੁੱਧ ਤੋਲ ਕੇ। ਹਾਂਜੀ,
ਠੀਕ ਆ। ਤੇ ਮੱਝ ਵੇਚਣ ਦਾ ਕੀ ਕਾਰਨ ਹੈ?
ਮੱਝ ਵੇਚਣ ਦਾ ਵੀਰੇ ਯਾਰ ਪਸ਼ੂ ਵੱਧ ਨੇ ਸਾਹਮਣੇ, ਔਖਾ ਸਾਡਾ ਖੇਤੀ ਦੀ ਕੰਮ ਵੱਧ ਕਰ ਦਿਆਂਗੇ।
ਅੱਛਾ, ਖੇਤੀ ਦਾ ਵੱਧ ਕੰਮ ਕਰਦੇ ਹੋ।
ਹਾਂਜੀ ਹਾਂਜੀ।
ਠੀਕ ਹੈ। ਤੇ ਬਾਕੀ ਤੁਸੀਂ ਗਾਵਾਂ ਦੀ ਗੱਲ ਕਰਦੇ ਸੀ ਜਿਵੇਂ,
ਹਾਂ, ਗਾਵਾਂ ਰੱਖਣੀਆਂ ਨੇ ਚਾਰ ਕੁ ਬਸ, ਬਾਹਲੀਆਂ ਨਹੀਂ ਰੱਖਣੀਆਂ ਜੀ।
ਅੱਛਾ, ਮਤਲਬ ਮੱਝਾਂ ਵੇਚੀਆਂ ਜਿਵੇਂ ਜਿਵੇਂ ਤਿਆਰ ਹੋਣਗੀਆਂ ਗਾਂ ਵਧਾਉਣਾ ਨਾਲ ਦੀ ਨਾਲ, ਚਾਰ ਕੁ ਗਾਵਾਂ ਦੁੱਧ ਵਾਸਤੇ ਰੱਖਣੀਆਂ ਨੇ।
ਹਾਂ ਹਾਂ, ਮੱਝਾਂ ਵੇਚੀ ਜਾ। ਹਾਂ, ਚਾਰ ਕੁ ਗਾਵਾਂ ਹੀ ਰੱਖਣੀਆਂ। ਹਾਂਜੀ, ਬਾਹਲਾ ਨਹੀਂ। ਹਾਂਜੀ,
ਠੀਕ ਆ। ਤੇ ਮੁੱਲ ਮੱਲ ਫਿਰ ਇਹਦਾ
ਮੁੱਲ ਵੀਰੇ ਕੋਈ ਨਾ ਫੋਨ ਤੇ ਕਰ ਲਾਂਗੇ।
ਮਤਲਬ ਮੱਝ ਦੇ ਹਿਸਾਬ ਨਾਲ ਜਾਇਜ਼ ਹੋਊਗਾ।
ਹਾਂਜੀ ਹਾਂਜੀ, ਜਮਾ।
ਠੀਕ ਆ। ਤੇ ਤੀਜੇ ਸੂਣ ਵਾਲੀ ਦੇਖ ਸਕਦੇ, ਮੱਝ ਦੇ ਸਿੰਗਾਂ ਸੁੰਗਾਂ ਦੀ ਕੁਆਲਿਟੀ ਚੈੱਕ ਕਰ ਲਓ। ਤੇ ਬਾਕੀ ਕੋਈ ਭਰਾ ਦੂਰੋਂ ਚੱਲ ਕੇ ਆਊਗਾ, ਉਹਨੂੰ ਮੱਝ ਮਤਲਬ ਕਿਸੇ ਗੱਲ ਦੀ ਕਮੀ ਨਹੀਂ ਲੱਗਣੀ ਗੀ, ਚੰਗੀ ਆ ਮੱਝ ਕੁੱਲ ਮਿਲਾ ਕੇ। ਇੱਥੋਂ ਤੁਹਾਨੂੰ ਮੈਂ ਵੈਣੀ ਸਾਈਡ ਤੋਂ ਦੁਬਾਰਾ ਫਿਰ ਥਾਂ ਦਿਖਾ ਦੇਣਾ ਨਾ। ਤੇ ਬਾਕੀ ਤੁਸੀਂ ਜਿਹੜੀ ਪਿੱਛੇ ਅਡਰ ਦੀ ਕੁਆਲਿਟੀ ਆ, ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਹੈ। ਤੇ ਇੱਥੋਂ ਬੈਕ ਸਾਈਡ ਤੋਂ ਥਾਂ ਦੀ ਬਣਤਰ ਚੈੱਕ ਕਰ ਲਓ ਤੇ ਬਹਿਣੀ ਸਾਈਡ ਤੋਂ ਦੇਖ ਸਕਦੇ ਹੋਗੇ। ਸੁਣੋ, ਵਧੀਆ ਹਵਾਨਾ ਤਿਆਰ ਕਰ ਲੈਂਦੀ ਹੈ ਪੂਰਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਬਸ ਸੋਹਣਾ ਤੇ ਵਧੀਆ।
ਹਾਂ, ਪੂਰਾ ਵਧੀਆ ਵੀਰੇ। ਨਾ ਕੋਈ। ਹਾਂਜੀ ਹਾਂਜੀ ਹਾਂ, ਲਕਸ਼ ਪੂਰੀ ਵਧੀਆ।
ਹੁਣ ਕੋਹੇ ਨੂਰ ਤੋਂ ਗੱਭਣ ਲਕਸ਼ਮੀ ਡੇਅਰੀ ਫਾਰਮ ਤੋਂ, ਜੇ ਕੱਟੀ ਕੁੱਟੀ ਅਗੀ ਤਾਂ ਗੱਲ ਵਧੀਆ ਬਣ ਜਾਊ ਨਾ ਫਿਰ ਤਾਂ।
ਹਾਂਜੀ, ਪਹਿਲਾਂ ਵੀ ਕੱਟੇ ਨੇ ਸਾਰੀਆਂ, ਸਾਰੇ ਸੂਇਆਂ ਦੀਆਂ, ਦੋਨੇ ਸੂਇਆਂ ਦੀਆਂ ਕੱਟੀਆਂ ਨੇ।
ਅੱਛਾ, ਠੀਕ ਠੀਕ, ਪਹਿਲਾਂ ਵੀ ਮਤਲਬ ਕੱਟੀਆਂ ਤੇ ਹੁਣ ਵੀ।
ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਮੱਝ ਆ ਵੀਰ ਕੋਲੇ। ਤੇ ਵੀਰੇ ਇੱਕ ਨੰਬਰ ਫੇਰ ਬੋਲ ਲਾਸਟ 'ਚ।
ਅਠਾਨਵੇਂ ਇੱਕ ਪੰਜਾਹ ਇਕਿਆਸੀ ਅੱਠ ਸੌ ਨੌ।
ਠੀਕ ਹੈ, ਇਹ ਬਾਈ ਦਾ ਮੋਬਾਈਲ ਨੰਬਰ ਆ, ਜਿਹੜੇ ਵੀ ਨੂੰ ਮੱਝ ਪਸੰਦ ਆਊਗੀ ਇੱਥੇ ਆ ਕੇ ਦੇਖ ਕੇ ਖਰੀਦ ਸਕਦੇ ਹੋ। ਧੰਨਵਾਦ।